ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਿੰਘੋ, ਅੱਜ ਆਪਾਂ ਗੱਲ ਕਰਨੀ ਕਿ ਬਾਬਾ ਇੱਕ ਬਲਵਿੰਦਰ ਸਿੰਘ ਪਰਵਾਨਾ ਰਾਜਪੁਰੇ ਤੋਂ ਆ ਤੇ ਦੂਜਾ ਵਿੱਕੀ ਥੋਮਸ ਜੋ ਸਿੰਘ ਸਜਿਆ ਆਪਣਾ, ਬੰਬੇ ਰਹਿੰਦਾ ਤੇ ਵੈਸੇ ਕੇਰਲਾ ਦਾ ਅਹ ਕੇਰਲਾ ਦਾ ਹੀ ਹੈ। ਤੇ ਇਹਨਾਂ ਦੀ ਆਪਸ ਵਿੱਚ ਜੋ ਖਹਿਬੜਬਾਜੀ ਹੋਈ ਹੈ, ਪਹਿਲੀ ਤਾਂ ਗੱਲ ਇਹ ਕਰਦੇ ਹਾਂ ਆਪਾਂ ਕਿ ਦੇਖ ਲਓ ਸਿੰਘੋ, ਜੇ ਕੋਈ ਆਪਣੀ ਕੌਮ 'ਚ ਵਾਧਾ ਹੁੰਦਾ, ਨਹੀਂ ਤੇ ਜ਼ਿਆਦਾਤਰ ਤਾਂ ਆਪਣੀ ਕੌਮ ਦੇ ਵਿੱਚੋਂ ਲੋਕ ਲੋਕ ਟੁੱਟ ਕੇ ਤੇ ਦੂਜੇ ਧਰਮਾਂ 'ਚ ਜਾ ਰਹੇ ਆ। ਤੇ ਜੇ ਕੋਈ ਥੋੜਾ ਬਹੁਤ ਆਪਣੀ ਕੌਮ ਦੇ ਵਿੱਚ ਵਾਧਾ ਹੁੰਦਾ ਤੇ ਉਹ ਇਦਾਂ ਦੇ ਲੋਕ ਦੇਖ ਲਓ ਉਹਨਾਂ ਲੋਕਾਂ ਨੂੰ ਵੀ ਨਜਾਇਜ਼ ਪਰੇਸ਼ਾਨ ਕਰਦੇ ਨੇ। ਦੇਖੋ, ਵਿੱਕੀ ਥੋਮਸ ਬਹੁਤ ਸਾਰੇ ਸਿੱਖਾਂ ਨਾਲੋਂ ਚੰਗਾ ਜੋ ਅੰਮ੍ਰਿਤਧਾਰੀ ਹੈ, ਅਹ ਦਸਤਾਰ ਸਜਾਉਂਦਾ, ਅੰਮ੍ਰਿਤ ਛਕਿਆ, ਸਾਰਾ ਗੁਰਸਿੱਖ ਬਣਿਆ ਉਹ, ਉਹਦਾ ਸਾਰਾ ਪਰਿਵਾਰ ਕ੍ਰਿਸਚਨ ਹੈ। ਤੇ ਉਹਦੀ ਸ਼ਲਾਘਾ ਕਰਨ ਦੀ ਬਜਾਏ ਇਦਾਂ ਦੇ ਕੁਝ ਲੋਕ ਅਹ, ਉਹਦੇ ਨਾਲ ਝਗੜਾ ਕਰ ਰਹੇ ਆ ਜੋ ਕਿ ਬਿਨਾਂ ਵਜ੍ਹਾ। ਕੱਲ ਮੈਂ ਪਰਸੋਂ ਵੀਡੀਓ ਜੋ ਪਾਈ ਸੀ, ਉਦੋਂ ਮੇਰੇ ਪਾ- ਕੋਲੇ ਪੂਰੀ ਡਿਟੇਲ ਨਹੀਂ ਸੀ ਤੇ ਅੱਜ ਪੂਰੀ ਜਾਣਕਾਰੀ ਆਉਣ ਤੋਂ ਬਾਅਦ ਮੈਂ ਪਾ ਰਿਹਾ। ਕੱਲ ਇਸੇ ਕਰਕੇ ਮੈਂ ਨਹੀਂ ਪਾਈ, ਪਰਸੋਂ ਪਾਈ ਸੀ। ਤੇ ਉਹਦੇ ਵਿੱਚ ਗੱਲ ਜੋ ਸਹੀ ਮਾਇਨੇ ਦੇ ਵਿੱਚ ਵਿੱਕੀ ਸੱਚਾ ਤੇ ਇਹ ਬੰਦਾ ਜੋ ਅ, ਪਰਵਾਨਾ, ਇਹ ਗਲਤ ਸਾਬਤ ਹੁੰਦਾ ਉਹਦੇ ਤੋਂ। ਉਹ ਇੱਕ ਧੀ ਧਿਆਣੀ ਆ, ਉਹਦੇ ਤੇ ਉਹਨੇ ਰੈਂਟ ਤੇ ਘਰ ਲਿਆ ਉਹ ਫਲੈਟ, ਤੇ ਉਹ ਅ, ਉਹਦੇ ਵਿੱਚ ਫਰਿੱਜ ਤੇ ਇਨਵੇਟਰ ਦੀ ਗੱਲ ਸੀ ਕਿ ਅਸੀਂ ਰੈਂਟ ਇੰਨਾ ਦਿੰਦੇ ਆ ਤੇ ਉਹ ਤੁਸੀਂ ਸਾਰਾ ਕੁਝ ਇਹ ਨਹੀਂ ਦਿੱਤਾ, ਜੋ ਸਾਡੇ ਨਾਲ ਗੱਲ ਹੋਈ ਉਹ ਪੂਰਾ ਫੁੱਲਫਿਲ ਨਹੀਂ ਕੀਤਾ। ਇੱਥੋਂ ਇਹ ਝਗੜਾ ਵਧਿਆ ਤੇ ਉਹਨੇ ਕਿਰਾਇਆ ਦੇਣਾ ਬੰਦ ਕਰਤਾ। ਜਦੋਂ ਵਾਰ-ਵਾਰ ਉਹਦੇ ਬੋਲਣ ਤੇ ਇਹ ਚੀਜ਼ਾਂ ਉਹਨਾਂ ਫੁੱਲਫਿਲ ਨਹੀਂ ਕੀਤੀਆਂ ਤੇ ਉਹਨੇ ਰੈਂਟ ਦੇਣਾ ਬੰਦ ਕਰਤਾ। ਜਦੋਂ ਰੈਂਟ ਦੇਣਾ ਬੰਦ ਕਰਤਾ ਤੇ ਉਹਦਾ ਸਿਕਿਉਰਿਟੀ ਡਿਪੋਜ਼ਿਟ ਉਹਨੇ ਕਰਾ ਰੱਖਿਆ ਸੀ, ਜੋ ਵੀਹ ਹਜ਼ਾਰ ਰੁਪਈਆ ਸਿਕਿਉਰਿਟੀ ਡਿਪੋਜ਼ਿਟ ਸੀ, ਤੇ ਉਹ ਕਹਿੰਦੀ ਵੀ ਮੈਂ ਫਿਰ ਛੱਡੂੰਗੀ, ਉਹ ਮੇਰਾ ਵਾਪਸ ਕਰ ਦਿਓ ਜੇ ਨਹੀਂ ਤੁਸੀਂ ਇਹ ਚੀਜ਼ਾਂ ਕਰਨੀਆਂ, ਕਿਉਂਕਿ ਗਰਮੀ ਆ ਰਹੀ ਹੈ ਤੇ ਗਰਮੀ 'ਚ ਇਨਵੇਟਰ ਵੀ ਚਾਹੀਦਾ ਤੇ ਫਰਿੱਜ ਵੀ ਚਾਹੀਦੀ। ਤੇ ਇਹ ਗੱਲ ਉਹਦੇ ਨਾਲੇ ਉਹਦੇ ਵਿੱਚ ਵਾਅਦਾ ਹੋਇਆ ਸੀ ਕਿ ਅਸੀਂ ਇਹ ਦਿਆਂਗੇ ਤੁਹਾਨੂੰ, ਤੇ ਉਹਨਾਂ ਨੇ ਉਹ ਚੀਜ਼ ਨਹੀਂ ਦਿੱਤੀ ਤੇ ਇੱਥੋਂ ਉਹਨਾਂ ਦਾ ਰੇੜਕਾ ਪੈਣ ਲੱਗ ਗਿਆ। ਉਹ ਮ- ਉਹਨਾਂ ਨੇ ਥਾਣੇ ਵੀ ਐਪਲੀਕੇਸ਼ਨ ਦਿੱਤੀ ਤੇ ਉੱਥੇ ਪੁਲਿਸ ਵੀ ਜਦੋਂ ਸਮਝ ਆਂਦੀ ਵੀ ਕੋਈ ਇਹ ਝੂਠੇ ਆ ਤੇ ਉਹਦੀ ਕੋਈ ਨਹੀਂ ਗੱਲ ਅੱਗੇ ਉਹਨਾਂ ਤੋਰੀ ਪੁ- ਮੁਲਾਜ਼ਮਾਂ ਨੇ। ਤੇ ਉਹਨੇ ਕੋਈ ਦਮਨ ਨਾਂ ਦਾ ਮੁੰਡਾ ਹੈ, ਉਹਦੇ ਨਾਲ ਗੱਲ ਕੀਤੀ, ਉਹ ਅਮ, ਉਹ ਜੋ ਕੁੜੀ ਜਿਹਨੇ ਜੋ ਰੈਂਟ ਤੇ ਉੱਥੇ ਰਹਿ ਰਹੀ ਸੀ, ਤੇ ਉਹ ਦਮਨ ਦਾ ਗਾਂਹ ਲਿੰਕ ਸੀ ਇਹਦੇ ਨਾਲ, ਵਿੱਕੀ ਥੋਮਸ ਨਾਲ। ਤੇ ਇਹਨਾਂ ਨੇ ਗੱਲ ਕਰਨ ਤੇ ਤੇ ਉਹਦਾ ਜ਼ਰੂਰ ਇਹ ਕਹਿ ਵਿਧਵਾ ਕਹਿ ਕੇ ਤੇ ਉਹਨੂੰ ਬੜਾ ਨਜਾਇਜ਼ ਬਦਨਾਮ ਵਿੱਕੀ ਨੂੰ ਕਰ ਰਹੇ ਕਿ ਉਹ ਜੋ ਓਨਰ ਸੀ ਉਹ ਵਿਧਵਾ ਸੀ। ਤੇ ਠੀਕ ਹੈ ਵਿਧਵਾ ਸੀ, ਪਰ ਉਹ ਰੈਂਟ ਦੇ ਰਹੀ ਸੀ, ਰੈਂਟ ਤੇ ਉਹਨੇ ਕਰ ਲਿਆ ਤੇ ਜੋ ਚੀਜ਼ ਉਹਨੇ ਵਾਅਦਾ ਕੀਤਾ ਉਹ ਤਾਂ ਦੇਣੀ ਬਣਦੀ ਹੈ ਨਾ। ਵਿਧਵਾ ਸੀ, ਇਹਦਾ ਕਰਕੇ ਤੁਸੀਂ ਉਹਨੂੰ ਦੂਜੇ ਬੰਦੇ ਨੂੰ ਡੀਫੇਮ ਕਰੀ ਜਾਂਦੇ। ਤੇ ਇਹ ਪਰਵਾਨੇ ਨੂੰ ਉਸ ਉਹਨਾਂ ਨੇ ਗੱਲ ਕੀਤੀ ਤੇ ਇਹਨੇ ਜਿਹਦਾ ਘਰ ਸੀ ਉਹਨਾਂ ਨੇ ਪਰਵਾਨੇ ਨਾਲ ਗੱਲ ਕੀਤੀ। ਪਰਵਾਨੇ ਨੇ ਉਹ ਕੁੜੀ ਨੂੰ ਫੋਨ ਕਰਕੇ ਕਿਹਾ ਵੀ ਮੈਂ ਪਰਵਾਨਾ ਬੋਲਦਾ ਤੇ ਮੇਰੇ ਬਾਰੇ ਨੈੱਟ ਤੇ ਗੂਗਲ ਕਰਕੇ ਦੇਖ ਲੈ ਮੈਂ ਕੌਣ ਆ। ਤੂੰ ਗੁੰਡਾ ਕੌਣ ਆ ਤੂੰ? ਤੂੰ ਨਜਾਇਜ਼ ਸਿੱਖੀ ਨੂੰ ਬਦਨਾਮ ਕਰ ਰਿਹਾ। ਪਹਿਲਾਂ ਤੂੰ ਕਾਲੀ ਮਾਤਾ ਮੰਦਿਰ ਤੇ ਨਜਾਇਜ਼ ਉੱਥੇ ਕਿੱਡਾ ਵੱਡਾ ਕਲੇਸ਼ ਖੜਾ ਹੋ ਚੱਲਿਆ ਸੀ ਤੇ ਤੂੰ ਬਿਨਾਂ ਵਜ੍ਹਾ ਹੀ ਚੌਧਰੀ ਬਣ ਜਾਣਾ ਹਰ ਪਾਸੇ। ਤੇ ਚੱਲ ਠੀਕ ਆ, ਉੱਥੇ ਉਹ ਜੇ ਉਹਨਾਂ ਆਏ ਤੇ ਤੂੰ ਉੱਥੇ ਵੀਹ ਤੀਹ ਬੰਦੇ ਲੈ ਕੇ ਕੀ ਲੈਣ ਗਿਆ ਸੀ? ਤੇ ਬੰਦੇ ਤੁਹਾਡਿਆਂ ਨੇ ਉਹਨਾਂ ਦੀ ਗੱਡੀ ਭੰਨਤੀ ਹੈ। ਤੇ ਮੈਟਰ ਜੋ ਆ ਉਹਦੇ ਵਿੱਚ ਉਹ ਕੁੜੀ ਸੱਚੀ ਹੈ ਤੇ ਵਿੱਕੀ ਥੋਮਸ ਨੇ ਸਹੀ ਬੰਦੇ ਦਾ ਸਾਥ ਦਿੱਤਾ ਤੇ ਤੂੰ ਬਿਨਾਂ ਵਜ੍ਹਾ ਹੀ ਬਣ ਜਾਂਦਾ ਹਰ ਪਾਸੇ। ਤੇ ਉਹ ਹੁਣ ਬੰਦਾ ਕਹਿ ਰਿਹਾ ਕਿ ਵਿੱਕੀ ਥੋਮਸ ਕਿ ਮੈਂ ਤਾਂ ਗੁਰੂ ਵਾਲਾ ਬਣਿਆ ਸੀ ਕਿ ਬਹੁਤ ਚੰਗਾ ਪੰਥ ਆ, ਇਹ ਬੜੇ ਚੰਗੇ ਲੋਕ ਆ, ਤੇ ਮੈਨੂੰ ਤਾਂ ਇੱਥੇ ਤੀਜੇ ਕੁ ਦਿਨ ਇਦਾਂ ਦਾ ਹੋ ਜਾਂਦਾ। ਮੈਂ ਉਹਨੂੰ ਕਹਿਣਾ ਚਾਹੁੰਦਾ ਭਰਾ, ਇਹਨਾਂ ਇਦਾਂ ਦੇ ਬੰਦਿਆਂ ਪਿੱਛੇ ਤੂੰ ਸਿੱਖੀ ਨੂੰ ਨਾ ਇਹ ਕਹਿ ਕੇ ਸਿੱਖੀ ਤੇਰੇ ਲਈ, ਬਾਕੀ ਸਾਰੀ ਜੋ ਪੰਜਾਬ ਦੇ ਲੋਕ ਆ ਉਹ ਤੇਰੇ ਨਾਲ ਆ ਇਸ ਮੈਟਰ ਤੇ। ਇਹ ਝੂਠਾ ਬੰਦਾ ਇਸ ਗੱਲ 'ਚ ਤੇ ਬਿਨਾਂ ਵਜ੍ਹਾ ਇਹ ਵੜ ਜਾਂਦਾ ਹਰ ਗੱਲ 'ਚ। ਪਹਿਲਾਂ ਇਹਨੇ ਸਿੰਘ ਸਿੰਘਾਂ ਦਾ ਤੇ ਹਿੰਦੂਆਂ ਦਾ ਕਿੱਡਾ ਵੱਡਾ ਉਦੋਂ ਕਲੇਸ਼ ਖੜਾ ਕਰ ਦੇਣਾ ਸੀ, ਉਦੋਂ ਹਿੰਦੂ ਹੀ ਚੰਗੇ ਰਹੇ ਜਿਹੜੇ ਨਹੀਂ ਗੱਲ ਵਧੀ ਗਾ। ਤੂੰ ਮਾਮਾ ਲੱਗਦਾ ਹਰ ਪਾਸੇ ਪਹੁੰਚ ਜਾਣਾ ਤੂੰ। ਤੂੰ ਉਹਦੇ ਕਾਲੀ ਮਾਤਾ ਮੰਦਿਰ ਤੇ ਅਟੈਕ ਕਿਉਂ ਕਰਾਇਆ ਉਦੋਂ? ਬਾਅਦ ਚ ਤੂੰ ਅੰਦਰ ਵੜ ਕੇ ਬਹਿ ਜਾਣਾ ਤੇ ਭਿੱਗੀ ਬਿੱਲੀ ਆਕੂ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਇਹ ਬੰਦਾ ਬਹੁਤ ਨਜਾਇਜ਼ ਕਰਦਾ ਤੇ ਸਾਡੇ ਸਿੱਖ ਧਰਮ ਨੂੰ ਬਦਨਾਮ ਕਰ ਰਿਹਾ ਹੈ ਵਾਰ-ਵਾਰ। ਤੇ ਇਹਨੇ ਨਾਮ ਲਿਖਿਆ ਦਮਦਮੀ ਟਕਸਾਲ ਰਾਜਪੁਰਾ, ਤੇ ਇਹਨੇ ਸਿੱਖਾਂ ਦੀ ਐਡੀ ਪਵਿੱਤਰ ਸੰਸਥਾ ਦਾ ਨਾਮ ਲਿਖ ਕੇ ਤੇ ਕੰਮ ਦੇਖ ਲਓ ਕੀ ਕਰ ਰਿਹਾ, ਗਾਲਾਂ ਕੱਢ ਰਿਹਾ ਇੱਕ ਦੂਜੇ ਨੂੰ। ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਪਰਵਾਨਾ ਹੈ ਨਜਾਇਜ਼ ਹੀ ਇਹ ਤੀਜੇ ਕੁ ਦਿਨ ਹੁਣ ਇਹਨੂੰ ਕੋਈ ਇਸ਼ੂ ਨਹੀਂ ਮਿਲਿਆ, ਇਹ ਇੰਟਰਨੈਟ ਤੇ ਵਾਇਰਲ ਰਹਿਣਾ ਚਾਹੁੰਦਾ ਇਦਾਂ ਦੀਆਂ ਗੱਲਾਂ ਕਰਕੇ। ਤੇ ਉੱਥੋਂ ਪਤਾ ਨਹੀਂ ਇਹਨੂੰ ਕੀ ਪੈਸਾ ਆਉਂਦਾ, ਕੀ ਚੱਕਰ ਆ, ਬਿਨਾਂ ਵਜ੍ਹਾ। ਉਹ ਕੁੜੀ ਜੋ ਧੀ ਜੈਣੀ ਦਾ ਜਿਹਨੇ ਰੈਂਟ ਤੇ ਕਰ ਲਿਆ ਉਹ ਸੱਚੀ ਆ, ਉਹਨੂੰ ਹੁਣ ਉਹਨੇ ਵੀਡੀਓ ਵੀ ਪਾਤੀ ਹੈ, ਕੱਲ ਪ੍ਰੈਸ ਕਾਨਫਰੰਸ ਵੀ ਕਰਤੀ ਹੈ ਵਿੱਕੀ ਥੋਮਸ ਨਾਲ ਬਹਿ ਕੇ, ਤੇ ਮੀਡੀਆ ਨਾਲ ਵੀ ਉਹਨੇ ਗੱਲ ਠੋਕ ਕੇ ਕੀਤੀ ਵੀ ਆਹ ਗੱਲ ਆ ਜੋ ਮੈਂ ਤੁਹਾਨੂੰ ਦੱਸੀ ਆ ਵੀ ਇਹਨਾਂ। ਫਿਰ ਜਦੋਂ ਇਹ ਕੰਮ ਜ਼ਿਆਦਾ ਵੱਧ ਗਿਆ ਤੇ ਇਹ ਲੱਗ ਗਿਆ ਲੋਕਾਂ ਨੂੰ ਕਿ ਇਹ ਤਾਂ ਝੂਠਾ ਬਾਬਾ ਪਰਵਾਨਾ, ਤੇ ਫਿਰ ਉਹ ਜੋ ਸਿਕਿਉਰਿਟੀ ਅਮਾਉਂਟ ਸੀ ਵੀਹ ਹਜ਼ਾਰ ਰੁਪਈਆ ਉਹ ਦੇਣ ਆਏ ਤੇ ਦੇ ਕੇ ਗਏ। ਫਿਰ ਵੀ ਉਹ ਕੁੜੀ ਨੇ ਵੀਡੀਓ ਬਣਾ ਲਈ ਤੇ ਐਵੀਡੈਂਸ ਬਣ ਗਿਆ, ਤੇ ਨਹੀਂ ਤੇ ਮੰਨਣਾ ਨਹੀਂ ਸੀ ਇਹਨੇ ਫੇਰ ਵੀ। ਤੇ ਉਹ ਹੁਣ ਉਹਨਾਂ ਵਾਪਸ ਕਰਤਾ ਤੇ ਕਲੇਸ਼ ਖਤਮ ਹੋ ਗਿਆ। ਤੇ ਕਬਜ਼ਾ ਕਿਹਨੇ ਕਰ ਲਿਆ? ਉਹ ਧੀ ਧਿਆਣੀ ਵਿਚਾਰੀ ਨੇ ਕਬਜ਼ਾ ਕਰ ਲਿਆ ਕਿਸੇ ਦੇ ਘਰ ਤੇ? ਐਵੇਂ ਹੀ ਬਿਨਾਂ ਵਜ੍ਹਾ ਐਡਾ ਵੱਡਾ ਇਸ਼ੂ ਬਣਾ ਦਿੰਦਾ ਹੈ। ਕਿੱਡਾ ਕੁ ਕੌਮੀ ਮਸਲਾ ਜਿਹੜਾ ਤੂੰ ਬ- ਬਹਿ ਜਾਂਦਾ ਹਰ ਪਾਸੇ ਵੀਹ ਤੀਹ ਲਗੌੜਾਂ ਲੈ ਕੇ, ਤੇ ਬਦਨਾਮ ਤੂੰ ਸਿੱਖੀ ਨੂੰ ਕਰ ਰਿਹਾ। ਸਿੱਖੀ ਤਾਂ ਅੱਗੇ ਟੁੱਟਦੇ ਜਾ ਰਹੇ ਆ ਲੋਕ, ਤੇ ਤੇਰੇ ਵਰਗੇ ਇਹੋ ਜਿਹੇ ਬ- ਕਰਕੇ ਤੇ ਹੋਰ ਜੁੜਨਗੇ ਕਿ ਇਦਾਂ ਦੇ ਹੁੰਦੇ ਸਿੱਖ, ਤੇ ਧੀਆਂ ਦੇ ਮਸਲਿਆਂ 'ਚ ਨਜਾਇਜ਼ ਬਦਨਾਮ ਕਰਨਗੇ ਧੀਆਂ ਨੂੰ। ਪ੍ਰਸ਼ਾਸਨ ਨੂੰ ਮੈਂ ਰਿਕੁਐਸਟ ਕਰਦਾ, ਇਹ- ਇਹਦੇ ਤੇ ਲਗਾਮ ਪਾਓ। ਇਹ ਬਦਨਾਮ ਸਿੱਖੀ ਨੂੰ ਵੀ ਕਰ ਰਿਹਾ ਤੇ ਸਿੱਖ ਪੰਜਾਬੀਆਂ ਨੂੰ ਵੀ ਕਰ ਰਿਹਾ। ਤੇ ਜੋ ਇਹਦੇ ਨਾਲ ਤੁਰੇ ਫਿਰਦੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਹਰ ਗੱਲ ਤੇ ਕਲੇਸ਼ ਜੋ ਬਣਾ ਦਿੰਦੇ ਹੋ ਨਾ ਬਹੁਤ ਵੱਡੇ, ਤੁਸੀਂ ਵੀ ਨਾਲ ਫਸੋਗੇ ਇਹਦੇ। ਇਹ ਤਾਂ ਬੈਠਾ ਰਹੂਗਾ, ਇਹਨੂੰ ਕੀ ਹੈ? ਇਹ ਤਾਂ ਬਹਿ ਜਾਊਗਾ ਜੇਲ੍ਹ 'ਚ ਚਾਰ ਦਿਨ, ਅੱਗੇ ਵੀ ਛੇ ਮਹੀਨੇ ਲਾ ਆਇਆ ਹੈ। ਤੇ ਇਹਦੇ ਪਿੱਛੇ ਲੱਗ ਕੇ ਅੱਗੇ ਲੋਕਾਂ ਨੇ ਕਿੱਡਾ ਵੱਡਾ ਉਦੋਂ ਤੋਂ ਕਾਲੀ ਮਾਤਾ ਮੰਦਿਰ ਦੇ ਹਜੂਮ ਇਕੱਠਾ ਹੋ ਗਿਆ ਤੇ ਇੱਟਾਂ ਰੋੜੇ ਤੇ ਉੱਥੇ ਕੀ ਕੀ ਕੁਝ ਹੋਇਆ। ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਮੰਦਿਰ ਦੇ ਉੱਤੇ ਇਦਾਂ ਦੇ ਕੰਮ ਕਰਾਉਣ ਲੱਗੇ ਨੂੰ? ਬੇਸ਼ਰਮਾ, ਮੰਦਿਰ ਤਾਂ ਇੱਕ ਪਵਿੱਤਰ ਜਗ੍ਹਾ ਹੈ, ਮਹਾਰਾਜ ਗੁਰੂ ਮਹਾਰਾਜ ਦੀ ਜਗ੍ਹਾ ਉਹ, ਉੱਥੇ ਰੱਬ ਦੀ ਗੱਲ ਹੁੰਦੀ ਹੈ। ਤੇ ਤੂੰ ਉੱਥੇ ਤੇਰਾ ਜਾਣ ਦਾ ਕੀ ਮਤਲਬ? ਤੇ ਕੀ ਉੱਥੇ ਕਾਹਦੇ ਲਈ ਪੱਥਰਬਾਜੀ ਉਦੋਂ ਤੂੰ ਕਰਾਈ ਐਡੀ ਵੱਡੀ? ਤੂੰ ਐਵੇਂ ਹੀ ਸਮਝਦਾ ਦ- ਹਿੰਦੂ ਸਿੱਖਾਂ ਨੂੰ ਕਿ ਇਹਨਾਂ ਨੂੰ ਲੜਾ ਦਿਓ ਤੇ ਸਾਡਾ ਫੇਮ ਚੱਲੀ ਜਾਊ। ਮੈਂ ਹਿੰਦੂ ਸਿੱਖਾਂ ਨੂੰ ਕਹਿਣਾ ਚਾਹੁੰਦਾ, ਆਮ ਜੋ ਪਬਲਿਕ ਹੈ, ਵੀ ਇਹੋ ਜਿਹੇ ਬੰਦਿਆਂ ਦੇ ਪਿੱਛੇ ਲੱਗ ਕੇ ਨਾ ਅ, ਭੜਘਾਟ 'ਚ ਨਾ ਆਇਆ ਕਰੋ। ਤੇ ਇਹ ਮੁੜ ਕੇ ਬਹਿ ਜਾਂਦੇ ਜੇਲ੍ਹ 'ਚ, ਇਹਨਾਂ ਨੂੰ ਕੀ ਫਰਕ ਪੈਂਦਾ? ਇਹਨਾਂ ਦਾ ਤਾਂ ਕੰਮ ਸਾਰਾ ਚੱਲੀ ਜਾਂਦਾ, ਇਹਨਾਂ ਨੂੰ ਫੰਡ ਆਉਂਦਾ ਬਾਹਰੋਂ ਤੇ ਇਹਨਾਂ ਦੇ ਬੱਚਿਆਂ ਦੀਆਂ ਫੀਸਾਂ ਵੀ ਭਰੀਆਂ ਜਾ ਰਹੀਆਂ, ਸਭ ਕੁਝ ਹੋ ਰਿਹਾ। ਤੇ ਤੁਸੀਂ ਜੇਲ੍ਹਾਂ 'ਚ ਬਹਿ ਗਏ ਤੇ ਤੁਹਾਡਾ ਨਹੀਂ ਪੁੱਛਣਾ ਕਿਸੇ ਨੇ। ਬਿਨਾਂ ਵਜ੍ਹਾ ਇਹ ਕਲੇਸ਼ ਬਣਾ ਦਿੰਦਾ ਨਜਾਇਜ਼ ਹੀ। ਫਿਰ ਉੱਥੇ ਚੀਕਦਾ ਸੀ, ਮੇਰੇ ਪਿੱਛੇ ਨਹੀਂ ਕੋਈ ਆਇਆ। ਇਹ ਤੇਰੇ ਪਿੱਛੇ ਕੀ ਕਰਨ ਆਉਂਦੇ ਵੀ ਤੂੰ ਜਾ ਕੇ ਹੋਰ ਮੰਦਰਾਂ ਤੇ ਅਟੈਕ ਕਰ। ਤੈਨੂੰ ਸ਼ਰਮ ਆਉਣੀ ਚਾਹੀਦੀ ਇਸ ਗੱਲ ਤੇ। ਤੂੰ ਗਾਤਰਾ ਪਾਇਆ ਸਿਰ ਤੇ, ਤੂੰ ਦਸਤਾਰ ਸਜਾਈ ਹੈ ਤੇ ਤੂੰ ਮੰਦਰਾਂ ਤੇ ਅਟੈਕ ਕਰਨ ਤੁਰ ਪਿਆ। ਹਿੰਦੂ ਤਾਂ ਵਿਚਾਰੇ ਫਿਰ ਵੀ ਚੰਗੇ ਜਿਹੜੇ ਤੈਨੂੰ ਉਹਨਾਂ ਕੁਝ ਕਿਹਾ ਨਹੀਂ, ਨਹੀਂ ਤੇ ਤੇਰੀ ਸਰਵਿਸ ਕਰਨੀ ਚਾਹੀਦੀ ਸੀ ਉਹਨਾਂ ਨੂੰ। ਤੇ ਮੈਂ ਸਿੱਖਾਂ ਨੂੰ ਕਹਿਣਾ ਚਾਹਣਾ, ਭਰਾਓ, ਇਹੋ ਜਿਹੇ ਬੰਦਿਆਂ ਨੂੰ ਮੂੰਹ ਨਾ ਲਾਓ, ਇਹਨੂੰ ਠੋਕ ਕੇ ਅ, ਜਵਾਬ ਦਿਓ। ਵਿਚਾਰਾ ਵਿੱਕੀ ਥੋਮਸ ਨੇ ਜੋ ਗੱਲ ਕੀਤੀ ਸ- ਸਹੀ ਗੱਲ ਕੀਤੀ, ਉਹਦਾ ਸਾਥ ਦਿਓ। ਮੈਂ ਉਹਦਾ ਡਟ ਕੇ ਉਹਦਾ ਸਪੋਰਟ ਕਰਦਾ, ਮੈਂ ਉਹਨੂੰ ਟੈਗ ਕਰਕੇ ਵੀਡੀਓ ਪਾਉਂਗਾ। ਤੇ ਸਾਰੇ ਬੰਦੇ ਪਹਿਲਾਂ ਘੋਖ ਕਰ ਲਓ, ਮੇਰੇ ਤੇ ਨਾ ਰਹੋ। ਜੇ ਤੁਹਾਨੂੰ ਸੱਚੀ ਗੱਲ ਲੱਗਦੀ ਹੈ ਤੇ ਉਹਦਾ ਸਾਥ ਦਿਓ। ਮੈਂ ਤਾਂ ਕਰ ਲਈ ਹੈ ਸਾਰੀ ਘੋਖ, ਮੈਂ ਬਿਲਕੁਲ ਉਹ ਸੱਚੀ ਹੈ ਉਹ ਕੁੜੀ। ਉਹਨੂੰ ਹੁਣ ਭੇਜੇ, ਸੱਚੇ ਹੁੰਦੇ ਤੇ ਪੈਸੇ ਵਾਪਸ ਕਰਨ ਲਈ ਬੰਦਾ ਕਿਉਂ ਭੇਜਿਆ? ਉਹਨੇ ਪਹਿਲਾਂ ਕਿਹਾ ਇੱਕ ਦਿਨ ਮੈਨੂੰ ਅੰਦਰ ਤਾੜ ਗਏ ਤੇ ਸ- ਮੇਡ ਨੂੰ ਕੱਢ ਕੇ ਲੈ ਗਏ। ਉਦੋਂ ਬਿਨਾਂ ਵਜ੍ਹਾ ਉਹਨੂੰ ਟੌਰਚਰ ਕਰ ਰਹੇ। ਉਹਨੇ ਰੈਂਟ ਤੇ ਘਰ ਲਿਆ, ਜਦੋਂ ਤੁਹਾਨੂੰ ਰੈਂਟ ਦੇ ਰਹੀ, ਤੁਹਾਡਾ ਕੀ ਮਤਲਬ ਉਹਦੇ ਘਰੇ ਜਾਣ ਦਾ ਤੇ ਬਾਹਰੋਂ ਲੌਕ ਲਾਉਣ ਦਾ ਕੀ ਮਤਲਬ ਹੈ?
ਸੋ ਇਸ ਵਾਸਤੇ ਹਰ ਗੱਲ ਨੂੰ ਪਹਿਲਾਂ ਘੋਖ ਪੜਤਾਲ ਕਰ ਲਿਆ ਕਰੋ, ਫੇਰ ਕੋਈ ਗੱਲ ਕਰਿਆ ਕਰੋ। ਇਹ ਵਿੱਕੀ ਥੋਮਸ ਸਹੀ ਆ ਆਪਣੀ ਜਗ੍ਹਾ ਇਸ ਮਸਲੇ ਤੇ, ਤੇ ਉਹਨੂੰ ਡੀਫੇਮ ਨਾ ਕਰੋ। ਜੇ ਆਪਣੇ ਕੋਈ ਸਿੱਖੀ ਦਾ, ਉਹ ਆਪਣੇ ਵਰਗਿਆਂ ਨਾਲੋਂ ਤਾਂ ਉਹ ਸੌ ਗੁਣਾ ਸੱਚਾ ਸਿੱਖ ਆ ਜਿਹੜਾ ਪ੍ਰਚਾਰ ਕਰ ਰਿਹਾ ਬੰਬੇ ਮਹਾਰਾਸ਼ਟਰਾ 'ਚ। ਤੇ ਬੇਸ਼ਰਮੋ, ਇਦਾਂ ਦਾ ਕੰਮ ਜੇ ਸਿੱਖੀ ਦਾ ਪ੍ਰਚਾਰ ਹੋਊਗਾ ਤੇ ਮਾੜੀ ਗੱਲ ਹੈ। ਬਾਬੇ ਤਾਂ ਬਹਿ ਗਏ ਏਡੇ ਏਡੇ ਢਿੱਡ ਕੱਢ ਕੇ, ਤੇ ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਤੇ ਜਿਹੜਾ ਕਰ ਰਿਹਾ ਉਹਨੂੰ ਤੁਸੀਂ ਨਾ ਲੱਤਾਂ ਉਹਦੀਆਂ ਖਿੱਚੋ। ਤੇ ਵਿੱਕੀ ਥੋਮਸ ਦਾ ਜ਼ਰੂਰ ਉਹਨੂੰ ਹੌਸਲਾ ਅਫਜ਼ਾਈ ਕਰੋ ਤੇ ਬਾਬੇ ਪਰਵਾਨੇ ਨੂੰ ਲਾਹਨਤਾਂ ਪਾਓ, ਇਹ ਜੋ ਨਜਾਇਜ਼ ਹਰ ਗੱਲ ਤੇ ਟੰਗ ਅੜਾ ਲੈਂਦਾ। ਗਾਲਾਂ ਕੱਢਣ ਦਾ ਇਹਦਾ ਕੀ ਮਤਲਬ? ਜਦੋਂ ਫਿਰ ਇਹ ਮਾੜਾ ਚੰਗਾ ਬੋਲਦਾ, ਜੇ ਉਹਨੇ ਕੁਝ ਬੋਲਤਾ ਤੇ ਫੇਰ ਬੜੀਆਂ ਮਿਰਚਾਂ ਇਹਨੂੰ ਲੱਗੀਆਂ। ਸੋ ਪੰਜਾਬੀਓ, ਆਪਣੀ ਜੇ ਸਿੱਖੀ ਵੱਧ ਫੈਲ ਫੁੱਲ ਰਹੀ ਹੈ ਨਾ, ਤੇ ਇਹੋ ਜਿਹੇ ਲੋਕਾਂ ਕਰਕੇ ਹੈ, ਵਿੱਕੀ ਥੋਮਸ ਕਰਕੇ, ਇਦਾਂ ਦੇ ਬੰਦਿਆਂ ਕਰਕੇ। ਜੇ ਕੋਈ ਆਪਣੇ ਸਿੱਖੀ ਦੇ ਵਿੱਚ ਆਇਆ, ਉਹਦੀ ਇੱਜ਼ਤ ਕਰੋ, ਤਾਂ ਜੋ ਉਹਨੂੰ ਡੀ ਉਹਨੂੰ ਡੀਫੇਮ ਨਾ ਕਰੋ, ਉਹਨੂੰ ਇਹ ਫੀਲ ਨਾ ਕਰਾਓ ਕਿ ਮੈਂ ਗਲਤ ਕੋਈ ਫੈਸਲਾ ਲੈ ਰਿਹਾ। ਇੰਨੀਆਂ ਬੇਨਤੀਆਂ ਸੀ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।